ਅੱਜ ਇੰਡੀਅਨ ਐਸੋਸੀਏਸ਼ਨ ਲਾਇਰਜ਼ ਦੇ ਪ੍ਰਧਾਨ ਦਰਸ਼ਨ ਸਿੰਘ ਧਾਲੀਵਾਲ ਅਤੇ ਆਮ ਆਦਮੀ ਘਰ ਬਚਾਓ ਮੋਰਚਾ Punjab ਦੇ ਕਨਵੀਨਰ ਹਰਵਿੰਦਰ ਸਿੰਘ ਮਾਵੀ ਨੇ Punjab ਦੇ ਮੁੱਖ ਸਕੱਤਰ ਕਮ ਵਿੱਤ ਕਮਿਸ਼ਨਰ Punjab ਨੂੰ kharar ਦੀ ਐਸਡੀਐਮ ਰਾਹੀਂ ਇੱਕ ਮੰਗ ਪੱਤਰ ਭੇਜ ਕੇ ਮੰਗ ਕੀਤੀ ਹੈ ਕਿ Punjab ਦੇ ਸਾਰੇ ਪਿੰਡਾਂ ਸ਼ਹਿਰਾਂ ਵਿੱਚ ਲਾਲ ਲਕੀਰ ਫਿਰਨੀ ਅੰਦਰ ਮਕਾਨ ਪਲਾਟਾਂ ਦੀਆਂ ਰਜਿਸਟਰੀਆਂ ਨੂੰ ਚਾਲੂ ਕੀਤਾ ਜਾਵੇ ਅਤੇ Punjab ਆਬਾਦੀ ਦੇ ਰਿਕਾਰਡ ਆਫ ਰਾਈਟਸ ਐਕਟ 2021 ਨੂੰ ਲਾਗੂ ਕੀਤਾ ਜਾਵੇ।
ਅਸੀਂ ਅੱਜ ਜੀ ਇੰਡੀਅਨ ਐਸੋਸੀਏਸ਼ਨ ਆਫ ਲਾਇਰਸ ਤੇ ਆਮ ਆਦਮੀ ਘਰ ਬਚਾਓ ਮੋਰਚਾ ਵੱਲੋਂ ਇੱਕ ਮੰਗ ਪੱਤਰ ਦਿੱਤਾ ਹੈ ਐਫਸੀਆਰ ਸਾਹਿਬ ਨੂੰ। ਸਾਨੂੰ ਪਤਾ ਲੱਗਿਆ ਸੀ ਕਿ ਐਫਸੀਆਰ ਸਾਹਿਬ ਨੇ ਆਉਣਾ ਹੈ, ਪਰ ਅਸੀਂ ਅੱਜ ਉਹ ਮੰਗ ਪੱਤਰ ਐਸਡੀਐਮ ਸਾਹਿਬ ਦੇ ਥਰੂ ਦਿੱਤਾ। ਇਹ ਸਾਡੀ ਜਿਹੜੀ ਮੁੱਖ ਮੰਗ ਹੈ, Punjab ਦੇ ਵਿੱਚ ਜੋ ਰੈੱਡ ਲਾਈਨ ਦੇ ਅੰਦਰ ਰਜਿਸਟਰੀਆਂ ਨਹੀਂ ਹੋ ਰਹੀਆਂ ਤੇ ਜਿਹੜੇ ਬਾੜੇ ਆ ਫਿਰਨੀ ਅੰਦਰ ਉਹਨਾਂ ਰਜਿਸਟਰੀਆਂ ਨਹੀਂ ਹੋ ਰਹੀਆਂ, ਉਹਦੇ ਕਰਕੇ ਅਸੀਂ ਮੰਗ ਪੱਤਰ ਦਿੱਤਾ ਹੈ ਕਿ ਇਹਨਾਂ ਨੂੰ ਜਲਦੀ ਖੋਲ੍ਹਿਆ ਜਾਵੇ, ਕਿਉਂਕਿ ਕਾਨੂੰਨ ਦੇ ਮੁਤਾਬਕ ਇਹ ਰਜਿਸਟਰੀਆਂ ਰੋਕੀਆਂ ਨਹੀਂ ਜਾ ਸਕਦੀਆਂ। ਅਤੇ ਇਸ ਦੇ ਨਾਲ ਹੀ ਅਸੀਂ ਮੰਗ ਕੀਤੀ ਹੈ ਕਿ ਜਿਹੜਾ 2021 'ਚ ਗੌਰਮੈਂਟ ਨੇ ਐਕਟ ਬਣਾਇਆ ਸੀ, ਉਹਨੂੰ ਬਹੁਤ ਤੇਜ਼ੀ ਨਾਲ ਲਾਗੂ ਕੀਤਾ ਜਾਵੇ ਤਾਂ ਕਿ ਪਿੰਡਾਂ ਦੇ ਲੋਕਾਂ ਨੂੰ ਜਿਹੜੇ ਮਾਲਕੀ ਹੱਕ ਉਹ ਮਿਲ ਜਾਣ ਜਲਦੀ। ਇਹਦੇ ਕਰਕੇ ਜੋ ਰਜਿਸਟਰੀਆਂ ਰੁਕ ਗਈਆਂ, Punjab ਦੇ ਤਕਰੀਬਨ 3000 13,000 ਪਿੰਡ ਨੇ ਜਿਹੜੇ ਤੇ ਸ਼ਹਿਰ ਨੇ, ਉਹਦੇ ਅੰਦਰ ਵੀ ਜੋ ਰਜਿਸਟਰੀਆਂ ਜਿੰਨੀਆਂ ਉਹ ਸਭ ਰੁਕ ਗਈਆਂ। ਇਹਦੇ ਕਰਕੇ 2 ਕਰੋੜ ਜਿਹੜੇ ਲੋਕ ਉਹ ਪ੍ਰਭਾਵਿਤ ਹੋ ਰਹੇ ਨੇ।
ਤੁਸੀਂ ਪਿੱਛੇ ਐਨਓਸੀ ਦਾ ਮੁੱਦਾ ਵੀ ਚੱਕਿਆ ਤਾਂ ਫੇਰ ਬੰਦ ਹੋ ਗਈ ਐਨਓਸੀ।
ਅਸੀਂ ਐਨਓਸੀ ਦਾ ਮੁੱਦਾ ਚੱਕਿਆ ਸੀ, ਉਹਦੇ ਨਾਲ ਲੋਕਾਂ ਨੂੰ ਬਹੁਤ ਰਾਹਤ ਮਿਲੀ ਸੀ। ਲੱਖਾਂ ਰਜਿਸਟਰੀਆਂ ਜਿਹੜੀਆਂ ਗਰੀਬ ਲੋਕਾਂ ਦੀਆਂ ਹੋ ਗਈਆਂ ਸੀ। ਪਰ ਅਸੀਂ ਉਸ ਟਾਈਮ ਵੀ ਕਿਹਾ ਸੀ, ਸਰਕਾਰ ਨੇ ਜਿਹੜੀ ਅਮੈਂਡਮੈਂਟ ਕੀਤੀ ਹੈ ਇਹ ਗਲਤ ਕੀਤੀ ਹੈ, ਇਹ ਹਾਈ ਕੋਰਟ ਜਾ ਕੇ ਕਿਤੇ ਨਾ ਕਿਤੇ ਫੇਰ ਸਟੇ ਹੋ ਜਾਣੀ ਹੈ। ਹੁਣ ਹਾਈ ਕੋਰਟ ਨੇ ਸਟੇ ਕਰਤੀ। ਅਸੀਂ 19 ਮਈ ਤਰੀਕ ਲੱਗੀ ਹੈ, ਆਪਣੇ ਮੋਰਚੇ ਵੱਲੋਂ ਤੇ ਇੰਡੀਅਨ ਲਾਇਰਸ ਐਸੋਸੀਏਸ਼ਨ ਵੱਲੋਂ ਅਸੀਂ ਉੱਥੇ ਪਾਰਟੀ ਬਣਾਂਗੇ ਤੇ ਸਾਨੂੰ ਉਮੀਦ ਹੈ ਸਰਕਾਰ ਵੀ ਉੱਥੇ ਲੋਕਾਂ ਦੇ ਹੱਕ 'ਚ ਗੱਲ ਕਰੇਗੀ। ਜਿਹੜੀ ਇਹ ਤਲਵਾਰ ਲਟਕ ਰਹੀ ਆ ਬਹੁਤ ਸਾਲਾਂ ਤੋਂ ਲੋਕਾਂ ਦੇ, ਜਿਹੜੇ ਕਰੋੜਾਂ ਲੋਕ ਰਹਿ ਰਹੇ ਨੇ ਇਲੀਗਲ ਕਲੋਨੀਆਂ ਜਿਨ੍ਹਾਂ ਨੂੰ ਇਹ ਕਹਿੰਦੇ ਨੇ, ਰੈੱਡ ਲਾਈਨ ਦੇ ਅੰਦਰ ਰਹਿ ਰਹੇ ਨੇ, ਉਹ ਜਲਦੀ ਉਹ ਜਿਹੜਾ ਮਸਲਾ ਹੱਲ ਹੋ ਜਾਏ।
ਮਾਵੀ ਸਾਹਿਬ, ਕਿਉਂ ਹੋਣੇ ਚਾਹੀਦੀ ਜਿਹੜੇ ਲਾਲ ਲਕੀਰ ਦੇ ਅੰਦਰ ਰਜਿਸਟਰ ਬਾਰੇ ਤੁਸੀਂ ਗੱਲ ਕੀਤੀ ਐਕਟ, ਕੀ ਕੀ ਇਸ ਲੋਕਾਂ ਨੂੰ ਸਮੱਸਿਆ ਕੀ ਆ ਰਹੀ ਹੈ ਇਹਦੇ ਵਿੱਚ?
ਦੇਖੋ, ਜਿਹੜੇ ਲਾਲ ਲਕੀਰ ਦੇ ਅੰਦਰ ਲੋਕ ਰਹਿੰਦੇ ਆ ਉਹ ਇੱਕ ਗਰੀਬ ਟਾਈਪ ਲੋਕ ਨੇ, ਭਾਵੇਂ ਉਹ ਐਸਸੀ ਨੇ, ਬੀਸੀ ਨੇ ਜਾਂ ਬੇਜ਼ਮੀਨੇ ਨੇ ਜਾਂ ਕਿਸੇ ਕੋਲੇ ਕਿੱਲਾ, 2 ਕਿੱਲੇ, 3 ਕਿੱਲੇ ਜ਼ਮੀਨ ਹੈ। ਅੱਜ ਉਹੀ ਲੋਕ ਰੈੱਡ ਲਾਈਨ ਦੇ ਅੰਦਰ ਰਹਿੰਦੇ ਨੇ। ਪਰ ਤਰਾਸਦੀ ਇਹ ਹੈ ਕਿ ਉਹ ਜਿਹੜੇ ਲੋਕ ਅੰਦਰ ਬੈਠੇ ਨੇ ਉਹਨਾਂ ਕੋਲੇ ਕੋਈ ਆਪਣੇ ਪਲਾਟ ਦਾ ਜਾਂ ਆਪਣੇ ਮਕਾਨ ਦਾ ਕੋਈ ਮਾਲਕਾਨਾ ਕਾਗਜ਼ ਹੈ ਨਹੀਂ। ਜੇ ਉਹਨਾਂ ਨੇ ਕੱਲ੍ਹ ਨੂੰ ਕਿਤੇ ਲੋਨ ਲੈਣਾ ਜਾਂ ਉਹਨਾਂ ਨੂੰ ਸੇਲ ਕਰਨ ਦੀ ਲੋੜ ਪੈਂਦੀ ਹੈ ਆਪਣਾ ਪਲਾਟ ਜਾਂ ਮਕਾਨ, ਤਾਂ ਉਹਨਾਂ ਨੂੰ ਬੜੀ ਦਿੱਕਤ ਆਉਂਦੀ ਹੈ। ਬੈਂਕ ਵਾਲੇ ਉਹਨਾਂ ਨੂੰ ਇਹ ਕਹਿੰਦੇ ਆ ਕਿ ਤੁਸੀਂ ਆਪਣੇ ਮਕਾਨ ਦੇ ਜਾਂ ਪਲਾਟ ਦੇ ਪੇਪਰ ਲੈ ਕੇ ਆਓ, ਪੇਪਰ ਉਹਨਾਂ ਕੋਲੇ ਹੈ ਨਹੀਂ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਤੁਰੰਤ ਮਾਲਕਾਨਾ ਹੱਕ ਦਿੱਤੇ ਜਾਣ, ਉਹਨਾਂ ਨੂੰ ਸਰਟੀਫਿਕੇਟ ਦਿੱਤੇ ਜਾਣ। ਤੇ ਜਿਹੜੇ ਅਮੀਰ ਲੋਕ ਨੇ ਤਕਰੀਬਨ ਉਹ ਪਿੰਡਾਂ ਦੇ ਵਿੱਚੋਂ ਨਿਕਲ ਕੇ ਉਹਨਾਂ ਨੇ ਆਪਣਾ ਪਲਾਟ ਲੈ ਕੇ ਬਾਹਰ ਸ਼ਹਿਰ ਦੇ ਵਿੱਚ ਉਹਨਾਂ ਨੇ ਆਪਣੀਆਂ ਕੋਠੀਆਂ ਬਣਾ ਲਈਆਂ, ਲੇਕਿਨ ਗਰੀਬ ਲੋਕਾਂ ਵੱਲ ਧਿਆਨ ਦੇਵੇ ਸਰਕਾਰ। ਇਹ 2 ਕਰੋੜ ਤੋਂ ਵੀ ਵੱਧ ਦੀ ਆਬਾਦੀ ਹੈ।
ਤੁਹਾਡੇ ਪਿੰਡਾਂ ਦੇ ਵਿੱਚ ਤੁਹਾਡੇ ਕੋਲ ਲੋਕ ਇਹ ਅਪਰੋਚ ਕਰ ਰਹੇ ਵੀ ਇਹਨਾਂ ਬਾਰੇ ਗੱਲ ਕਰੋ?
ਦੇਖੋ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇੱਕ ਵੱਡੀ ਪ੍ਰੈਸ ਕਾਨਫਰੰਸ ਕਰਕੇ, ਅੰਬ ਸਾਹਿਬ ਗੁਰਦੁਆਰਾ ਸਾਹਿਬ 'ਚ ਸਾਡਾ ਪ੍ਰੋਗਰਾਮ ਬਣ ਗਿਆ, ਅਸੀਂ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਕ ਵੀ ਕਰਾਂਗੇ ਔਰ ਲੋਕਾਂ ਨੂੰ ਰੈੱਡ ਲਾਈਨ ਦੇ ਅੰਦਰ ਜਿਹੜੀਆਂ ਨਹੀਂ ਰਜਿਸਟਰੀਆਂ ਹੋ ਰਹੀਆਂ ਜਾਂ ਉਹਨਾਂ ਦੇ ਮਾਲਕਾਨਾ ਹੱਕ ਬਾਰੇ ਵੱਡੀ ਆਵਾਜ਼ ਉਠਾਵਾਂਗੇ, ਤਾਂ ਜੋ ਸਰਕਾਰ ਸੁੱਤੀ ਪਈ ਹੈ ਜਿਹੜੀ ਉਹਦੀ ਨੀਂਦ ਖੁੱਲੇ।
ਨਹੀਂ, ਪਿਛਲੀ ਸਰਕਾਰ ਦੇ ਵਿੱਚ ਚੰਨੀ ਸਾਹਿਬ ਨੇ, ਮੇਰੇ ਧਿਆਨ ਦੇ ਵਿੱਚ ਆਇਆ ਵੀ ਉਹਨਾਂ ਨੇ ਮਾਲਕਾਨਾ ਹੱਕ ਜਿਵੇਂ ਆਪਣੇ ਇਲਾਕੇ ਵਿੱਚ ਕੁਝ ਲੋਕਾਂ ਨੂੰ ਦਿੱਤੇ ਸੀ, ਕਿਆ ਇਹ ਜਿਹੜੀ ਸਕੀਮ ਬੰਦ ਹੋ ਗਈ ਹੈ ਕਿ ਇਹਨੂੰ ਇਸ ਸਰਕਾਰ ਵੱਲੋਂ ਅਮਲੀ ਜਾਮਾ ਨਹੀਂ ਦਿੱਤਾ ਜਾ ਰਿਹਾ?
ਦੇਖੋ, ਇਹ ਵੀ ਬਹੁਤ ਵੱਡੀ ਤਰਾਸਦੀ ਹੈ ਕਿ ਜੇ ਕੋਈ ਸਰਕਾਰ ਇੱਕ ਕੰਮ ਸ਼ੁਰੂ ਕਰਦੀ ਹੈ, ਉਹ ਸਰਕਾਰ ਦੇ ਬਦਲ ਜਾਣ ਤੋਂ ਬਾਅਦ ਭਾਵੇਂ ਉਹ ਕੰਮ ਚੰਗਾ, ਦੂਜੀ ਸਰਕਾਰ ਨੇ ਉਹ ਕੰਮ ਬੰਦ ਕਰਨਾ ਹੀ ਕਰਨਾ ਹੁੰਦਾ ਕਿ ਲੋਕ ਇਹ ਨਾ ਕਹਿਣ ਕਿ ਵੀ ਇਹ ਕਾਂਗਰਸ ਦੀ, ਅਕਾਲੀ ਦਲ ਦੀ ਜਾਂ ਆਮ ਆਦਮੀ ਪਾਰਟੀ ਦੀ ਸਕੀਮ ਸ਼ੁਰੂ ਕੀਤੀ ਹੋਈ ਸੀ ਤੇ ਦੂਜੀ ਸਰਕਾਰ ਉਹਨੂੰ ਜੇ ਚਾਲੂ ਰੱਖਦੀ ਹੈ ਤਾਂ ਕ੍ਰੈਡਿਟ ਉਹ ਪਿਛਲੀ ਸਰਕਾਰ ਨੂੰ ਜਾਂਦਾ। ਲੇਕਿਨ ਇਹ ਇੱਕ ਤਰ੍ਹਾਂ ਦਾ ਲੋਕਾਂ ਨਾਲ ਬਹੁਤ ਵੱਡਾ ਧੋਖਾ ਹੈ। ਔਰ ਇਹ ਜਿਹੜੀ ਸਰਟੀਫਿਕੇਟ ਦੇਣ ਦੀ ਜੋ ਚੰਨੀ ਸਰਕਾਰ ਨੇ ਚਲਾਈ ਸੀਗੀ, ਉਹ ਤੁਰੰਤ ਆਮ ਆਦਮੀ ਪਾਰਟੀ ਸਰਕਾਰ ਨੂੰ ਲਾਗੂ ਕਰਨੀ ਚਾਹੀਦੀ।
ਮੇਰੇ ਕੋਲ ਹੁਣੇ ਹੀ ਜਿਹੜਾ ਯੂਨੀਅਨ, ਪੰਚਾਇਤ ਯੂਨੀਅਨ ਤੇ ਐਡਵੋਕੇਟ ਸਾਹਿਬਾਨ ਜਿਹੜਾ ਮੰਗ ਪੱਤਰ ਦੇ ਕੇ ਗਏ ਆ, ਉਹ ਅਸੀਂ ਵਿਚਾਰ ਰਹੇ ਨੇ ਇੱਥੇ ਕਿਸ ਤਰ੍ਹਾਂ ਦੀ ਕੀ ਪ੍ਰੋਬਲਮ ਆ ਰਹੀ ਹੈ, ਕਿਤੇ ਕੋਈ ਟੈਕਨੀਕਲ ਕੇਸ ਨਾ ਹੋਵੇ ਜਿਹਦੇ ਕਰਕੇ ਕੋਈ ਰੁਕੀ ਹੋਵੇ। ਅਦਰਵਾਈਜ਼ ਪਹਿਲਾਂ ਮੇਰੇ ਧਿਆਨ 'ਚ ਨਹੀਂ ਆਇਆ। ਅਦਰਵਾਈਜ਼ ਜਿਹੜਾ ਪਹਿਲਾਂ ਹੈਗਾ ਪ੍ਰੈਸੀਡੈਂਟ ਹੈ, ਜੋ ਅਸੀਂ ਇੱਥੇ ਲਾਲ ਦੀਆਂ ਕਰਦੇ ਰਹੇ ਹਾਂ, ਜਿੱਥੇ ਕੋਈ ਡਿਸਪਿਊਟ ਨਹੀਂ ਆ, ਉੱਥੇ ਸਰਪੰਚ ਲੰਬੜਦਾਰ ਤਸਦੀਕ ਕਰ ਦਿੰਦਾ ਵੀ ਮਾਲਕ ਤੇ ਕਾਬਜ਼ ਉਹ ਹੈਗਾ। ਅਦਰਵਾਈਜ਼ ਸਾਡੀ ਜਿਹੜੀ ਗੌਰਮੈਂਟ ਦੀ ਸਕੀਮ ਉਹ ਵੀ ਚੱਲ ਰਹੀ ਹੈ, ਲਗਭਗ 6 ਮਹੀਨਿਆਂ ਦੇ ਅੰਦਰ ਅੰਦਰ ਅਸੀਂ ਉਹਨਾਂ ਨੂੰ ਮਾਲਕਾਨਾ ਸਰਟੀਫਿਕੇਟ ਜਾਰੀ ਕਰ ਦਾਂਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।